ਲਓ ਜੀ, ਗੰਨੇ ਦਾ ਸੀਜ਼ਨ ਸ਼ੁਰੂ ਹੋ ਗਿਆ ਤਾ। ਹੁਣ ਤੇ ਆਹੀ ਕੰਮ ਹੋਈ ਜਾਣਾ, ਪਾ ਲਾ ਟੋਚਨ, ਲਿਆ ਟਰੈਕਟਰ, ਫਸ ਗਿਆ। ਚਲੋ, ਇਹ ਵੀ ਕੰਮ ਚੱਲਦੇ ਹੀ ਰਹਿਣੇ ਆ। ਜੈਲਾ ਲੱਗਿਆ ਵਾ ਅੱਜ ਗੰਨਾ ਕੱਢਣ, ਟਰਾਲਾ ਕੱਢਣਾ ਉਹਦੇ ਵਾਲਾ ਜਾ ਕੇ। ਫੋਨ ਆਇਆ ਤਾ, ਕਹਿੰਦਾ ਵੀ ਥੋੜ੍ਹੀਆਂ ਜਿਹੀਆਂ ਪਰੀਆਂ ਬਾਹਰ ਕੱਢ ਕੇ ਪਾ ਲੂੰਗੇ, ਵੀ ਬਾਕੀ ਵਿੱਚੇ ਲੱਦ ਹੋ ਜਾਊਗਾ। ਚਲੋ, ਦੇਖਦੇ ਹਾਂ ਬਾਕੀ ਖੇਤ ਮਾ ਜਾ ਕੇ। ਲਓ ਜੀ, ਲੀਹ ਮਾੜੀ ਜਿਹੀ ਨਵੀਂ ਹੈ, ਉਹਦੇ ਕਰਕੇ ਇੱਕ ਗੇੜ ਦਾ ਚੱਕਰ ਹੈ, ਫਿਰ ਤਾਂ ਨਹੀਂ ਸਿਆਣਦਾ ਹੈਗਾ, ਉਹਦੇ ਬਾਅਦ ਆਈ ਜਾਂਦਾ। ਕਿ ਥੋੜ੍ਹਾ ਜਿਹਾ ਪਹਿਲਾਂ ਪਹਿਲਾਂ ਰਸਤਾ ਬਣਨਾ ਕਰਕੇ ਹੁੰਦਾ, ਇੱਕ ਵਾਰ ਰਸਤਾ ਬਣ ਗਿਆ ਹੈ ਨਾ, ਫਿਰ ਨਹੀਂ ਸਿਆਣਦਾ। ਲਓ ਜੀ। ਬੱਲੇ ਬੱਲੇ ਲੰਬੜਦਾਰ, ਕਿਆ ਹਾਲ ਹੈ? ਇਹ ਵੀ ਸਾਲ ਬਾਅਦ ਮਿਲਦਾ ਹੁੰਦਾ ਜੀ ਸਾਨੂੰ।
ਹਾਂ।
ਹੋਰ ਲੰਬੜਦਾਰ ਵਧੀਆ?
ਵਧੀਆ, ਵਧੀਆ।
ਲਓ ਜੀ, ਇੰਨੀ ਕੁ ਜਗ੍ਹਾ ਛਿੱਲ ਹੋ ਗਈ। ਬਾਕੀ ਦੇਖਦੇ ਆ ਕੱਢ ਕੇ ਫਿਰ। ਹਲੇ ਬੰਦੇ ਛੇ ਹੀ ਐ। ਕੱਲ੍ਹ ਨੂੰ ਆ ਜਾਊਂਗਾ ਤੂੰ ਏ? ਠੀਕ, ਠੀਕ ਹੈ। ਲਓ ਜੀ, 10-12 ਬੰਦੇ ਹੋ ਜਾਣੇ ਫਿਰ, ਫੇਰ ਨਹੀਂ ਸਿਆਣਦੇ ਇਹ। ਚਲੋ, ਕੰਮ ਜਿਹਾ ਚਲਾ ਲਿਆ ਇਹਨਾਂ ਨੇ, ਪੰਜ ਛੇ ਨੇ ਹਲੇ। ਨਿਕਲਿਆ ਬਾਹਰ, ਬਾਹਰ ਕੱਢ ਕੇ ਖੜਾਤਾ। ਚਲ ਹੁਣ ਬਹੀ ਜਾਏ ਵੀ ਕੰਮ ਕਰਨੀ। ਸਿੱਧਾ ਰੱਖ, ਸਿੱਧਾ। ਚੱਲ, ਚੱਲ, ਚੱਲ। ਬਹੁਤ ਹੈ। ਆ ਬਸ, ਆ ਗੋਡੀ ਜੀ ਵੱਢ ਦੇ ਮਾੜੀ ਜੀ। ਜੀ। ਆ ਪੱਕ ਗਈ ਲੀਹ ਹੁਣ। ਲਓ ਜੀ, ਆਏ ਵੇ ਤੇ ਮੋਟਰ ਕਹਿੰਦੀ ਲਾਈਟ ਉਡੀਕਦੇ ਆ ਅੱਜ, ਲਾਈਟ ਹਲੇ ਆਈ ਨਹੀਂ। ਮਿਲੋ ਜੀ ਇੱਧਰ ਚਾਚੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਲਾਈਟ ਕੱਲ੍ਹ ਸਾਜਰੇ ਆ ਗਈ ਤੀ।
ਫਾਲਟ ਪਿਆ ਗਿਆ ਹੋਣਾ ਕੋਈ।
ਹਾਂ।
ਫਾਲਟ ਫੁਲਟ ਦੀ ਚੱਕਰ ਆ, ਪਰਸੋਂ ਵੀ ਸਾਜਰੇ ਨੱਠ ਗਈ।
ਅੱਜ ਪਰ ਜਦੋਂ ਲੋੜ ਹੁੰਦੀ ਆ, ਫਿਰ ਉਦੋਂ ਆਉਂਦੀ ਵੀ ਨਹੀਂ।
ਕੱਲ੍ਹ ਸੋਹਣੀ
ਪਰ ਕੱਲ੍ਹ ਗੰਨਾ ਭਰ ਗਿਆ ਉਧਰ ਵਾਲਾ।
ਕਿਹੜਾ?
ਰੇਤਿਆਂ ਵਾਲਾ। ਕਣਕ ਵੀ ਭਰਤੀ, ਗੰਨਾ ਭਰਤਾ। ਅੱਜ ਉਹ ਕਰਨਾ, ਜਵੀ ਭਰਨੀ ਅੱਜ।
ਹਾਂ।
ਤੈਂ ਲਾਤਾ ਦੂਆ ਪਾਣੀ ਜਵੀ ਨੂੰ?
ਦੂਆ ਲਾ ਕੇ ਵੀ ਵਰਤਾ ਗਈ।
ਅੱਛਾ।
ਦੇਖਦੇ ਆ ਹੁਣ ਕਦ ਛੱਡਦੇ ਆ।
ਹੋ ਗਈ ਦੀ ਗੇਰਨ ਜੋਗੀ ਤਾਂ
ਹੋਈ ਵੀ ਆ, ਛਿੱਟਾ ਨਿਕਲਣ ਲੱਗ ਗਿਆ ਕੋਈ।
ਅੱਛਾ।
ਮੋੜਾ ਜਿਹੜੀ ਹੋਈ ਵੀ ਆ, ਠੀਕ ਹੈ।
ਠੀਕ ਠੀਕ। ਲੈ ਭਾਈ, ਮੰਜੀ ਨੂੰ ਬਹੁਤ ਕਰਮੈਂਟ ਆ ਚਾਚੇ।
ਹਾਂ।
ਉਹ ਥੋੜੀ ਹਾਂ ਨੀਵੀਂ ਕਰਨੀ ਪੈਣੀ ਹੈ।
ਕਰ ਦੂੰਗੇ।
ਆਪਾਂ ਨੇ ਹੋਰ ਕਰਨਾ।
ਟੰਗੇ ਹੀ ਵਢਾਉਣੀਆਂ ਉਹਦੇ ਤਾਂ ਕਿ
ਟੰਗਾ ਨਹੀਂ ਵਢਾਉਣੀਆਂ, ਕੁਛ ਨਹੀਂ ਵਢਾਉਣਾ। ਜਿਹੜੀਆਂ ਆਹ ਪੱਤੀਆਂ ਏ, ਇਹ ਪੱਤੀਆਂ ਹੁਣ ਜੇ ਵਢਾ ਕੇ ਉਰੇ ਕਰਦੇ, ਫਿਰ ਇਹਨੇ ਕਾਲਾ ਕਰ ਦੇਣਾ, ਵੈਲਡ ਨਹੀਂ ਕਰਾਉਣਾ।
ਹਾਂ।
ਇੱਥੇ ਤੇ ਨਾ ਇੰਨੀ ਇੰਨੀਆਂ ਪੱਤੀਆਂ, ਇੰਨੀ ਇੰਨੀਆਂ ਕੁ ਪੱਤੀਆਂ ਬਣਵਾ ਲਿਆਉਣੀਆਂ ਥੱਲੇ ਨੂੰ। ਆਹੀ ਨਾਟ ਉਹ ਹੇਠਲੀ ਪੱਤੀ ਮੈਂ ਕੱਸ ਦੇਣਾ। ਇਹ ਉਰੇ ਇੱਕ ਨਟ ਪੈ ਗਿਆ, ਨਟ ਆਪਣੇ ਕੋਲ ਪਈ ਹੈ ਇੱਕ, ਥੱਲੇ ਨਟ ਉਹ ਕਰ ਦੇਣਾ, ਥੋੜਾ ਨੀਵੀਂ ਕਰ ਦੇਣਾ ਜਗਾੜ ਇੱਥੇ ਇੰਨਾ ਨੀਵਾਂ ਕਰ ਦੇਣਾ, ਇੰਨੇ 'ਚ ਫਿਰ ਬਹੁਤ ਫਰਕ ਪੈ ਜਾਣਾ।
ਇੱਕ ਗੇੜਾ ਲਾ ਕੇ ਦੇਖਣਾ ਪੈਣਾ।
ਨਹੀਂ।
ਆਪਣੇ ਛੋਟੀ ਭਰੀ ਲੱਗਦੀ ਨਾ, ਜਿਹੜੀ ਛੋਟੀ ਲੋਟ ਲਾਉਂਦਾ, ਇੱਥੇ ਆ ਜਾਂਦੀ ਆ ਉਹ।
ਪਈ ਹੋਵੇ।
ਤੈਨੂੰ ਦੱਸਤੀ ਗੱਲ ਮੈਂ ਤੈਨੂੰ।
ਨੀਵੇਂ ਦਾ ਹਾਂ, ਜਾਣੀ ਕਿ ਉਹ ਨਹੀਂ, ਬੈਲਟ ਬੁਲਟ ਨਹੀਂ ਕਰਾਉਣਾ ਹੈਗਾ।
ਗੇੜਾ ਲਾ ਕੇ ਦੇਖਣਾ, ਫੇਰ ਛੇੜਨੀ ਆ। ਠੀਕ ਨਹੀਂ? ਨਾ, ਬੈਲਟ ਕਰਾ ਦੂੰਗਾ, ਰੰਗ ਪਿਆ।
ਨਹੀਂ ਨਹੀਂ, ਪੱਤੀ ਉਹ ਲਵਾ ਦੇਣੀ ਇੰਨੀ ਕੁ।
ਨਾ ਲੋ ਕਾਹਨੂੰ ਪੱਤੀ ਦੇ?
ਲੋੜ ਹੀ ਨਹੀਂ ਯਾਰ, ਇੰਨੀ ਕੁ ਪੱਤੀ ਉਹ ਲਵਾ ਦੇਣੀ, ਕੋਈ ਨੁਕਸਾਨ ਨਹੀਂ ਉਹਦਾ। ਪੱਤੀ ਇੰਨਾ ਉਹ ਕਿਹੜੇ ਪਤਾ ਨਟ ਕੇ ਸਣੇ ਹੈ, ਇੱਥੇ ਨੀਵੀਂ ਹੋਣੀ ਪੱਤੀ, ਉਹ ਬਹੁਤ ਲੋਟ ਆਉਣੀ ਹੈ। ਉਹਦਾ ਕੋਈ ਚੱਕਰ ਨਹੀਂ। ਫਿਰ ਜਿਹੜੀ ਕਵਰ ਬੜਾ ਹੋ ਗਿਆ, ਉਹ ਥੱਲੇ ਐ ਦੱਬ ਹੋ ਜੇ ਕਰੂਗਾ ਬਿਸਤਰੇ ਪਰ, ਉਹਦਾ ਕੋਈ ਚੱਕਰ ਨਹੀਂ।
ਨਾ ਫਿਰ ਐ ਪੱਤੀਆਂ ਵੀ ਤਾਂ ਘੁੰਮੂਗੀਆਂ।
ਕਿਹੜੀਆਂ? ਆਹ ਜਿਹੜੀ ਸਰੀਏ ਆਹ, ਇਹ ਥੋੜੇ ਛੋਟੇ ਹੋਣੇ ਆ।
ਕਿਹੜੇ?
ਆਹ ਸਰੀਏ, ਆਹ ਜਿਹੜੇ ਸਰੀਏ ਐ।
ਇਹ ਛੋਟੇ ਹੋਣੇ ਆ।
ਇਹ ਛੋਟੇ ਹੋਣੇ।
ਚੱਲ ਜਾਣਾ।
ਬਾਕੀ ਸਾਰਾ ਜਗ੍ਹਾ ਰੁਕਣੇ ਆ, ਬਾਕੀ ਨਹੀਂ ਕੁਝ ਵੀ ਛੇੜਨਾ ਹੈਗਾ।
ਨਹੀਂ ਫਿਰ ਮੈਂ ਵੀ ਆਹ ਪੱਤੀ ਨੇੜੇ ਨਹੀਂ, ਥੱਲੇ ਨਹੀਂ ਜਾਊਗੀ ਇਹ।
ਇਹ ਪੱਤੀ ਦਾ ਯਾਰ ਆਪਾਂ ਨੇ ਛੇੜਨੀ ਹੋਣੀ ਮੰਜੀ ਤਾਂ।
ਹਾਂ, ਮੰਜੀ ਤੇ ਛੇੜਨੀ ਨਹੀਂ ਭਲਾ।
ਫੇਰ ਆਹੀ ਜਗਾੜੇ ਨੀਵਾਂ ਕਰਨਾ ਮਾੜਾ ਜਾ ਬਸ। ਫਿਰ ਆਹ ਸਰੀਏ ਮੁਰਲੇ ਨੀਵੇਂ ਕਰਨੇ ਪੈਣੇ, ਜਿਹੜੇ ਸਰੀਏ ਮੂਹਰੇ ਸਰੀਏ ਆ ਨਾ ਸਪੋਰਟਾਂ, ਉਹ ਥੋੜੇ ਵੱਢ ਕੇ ਥੱਲੇ ਤੇ ਉਹਨੂੰ ਵੱਢਣੇ, ਵਿਚਾਲੇ ਤੇ ਵੱਢ ਕੇ ਇੰਨਾ ਕੁ ਟੋਟਾ ਵਿੱਚ ਤੇ ਕਢਾ ਦੂੰਗੇ, ਵੈਲਡ ਕਰਾ ਦੂੰਗੇ।
ਨਹੀਂ, ਉਰੇ ਤੇ ਵੀ ਕੀ ਲੋਟ ਚ ਚੱਕਰ ਆ, ਨਟੇ ਪੱਟਣਾ ਉਰੇ ਤੇ ਆ ਪੱਟਤਾ।
ਅੱਛਾ।
ਇੱਥੇ ਤੇ ਵੱਢ ਦੇਣਾ ਇਹਨੂੰ ਬਸ।
ਫਿਰ ਉਹਦੇ ਦੁਬਾਰਾ ਉੱਪਰ ਵਾਸ਼ਰ ਲਵਾ ਦੂੰਗੇ ਉੱਪਰਲੇ ਪਾਸੇ।
ਆ ਤਾਂ ਗੱਬੇ ਹੀ ਆਣੀ ਇੱਥੇ ਲੱਗੀ ਵੀ ਆ ਉਹ।
ਹਾਂ ਹਾਂ ਹਾਂ
ਆ ਤਾਂ ਗੱਬੇ ਹੀ ਆਉਣੀ ਆ ਉਹ। ਆ ਲੱਗਿਆ ਵਾ ਉਰੇ ਨਾ, ਇਹਨੇ ਇੱਥੇ ਇੱਥੇ ਕਰਾ ਦੇ ਬਸ ਇਹਨੂੰ, ਇੰਨਾ ਨੀਵਾਂ ਹੋ ਬਹੁਤ।
ਇਹੀ ਇਹੀ ਪੱਤੀ ਖੜ ਜੇ ਕਰਨਾ ਉਹਨੇ।
ਉਹਨੇ ਇੱਥੇ ਖੜ।
ਇਹੀ ਇਹੀ ਪੱਤੀ ਥੋੜਾ ਖੜ ਜੇ ਕਰਨਾ ਮਾੜਾ ਜਿਹਾ ਖੜਾਉਣਾ ਹੀ ਹੈ। ਬਸ ਠੀਕ ਹੈ, ਇਹਨੂੰ ਇੰਨਾ ਨਾ ਬੜਾ ਦੇਣਾ, ਇਹ ਵੀ ਕਰਾ ਦਾਂਗੇ।
ਤਾਂ ਹੀ ਨੀਵੀਂ ਹੋਊ।
ਹਾਂ ਹਾਂ।
ਰਾੜ।
ਕਰਾ ਦੂੰਗੇ ਇਹ ਵੀ, ਬਾਕੀ ਜਗ੍ਹਾ ਲੋਟ ਹੈ ਨਾ।
ਇਹ ਵੈਸੇ ਪਰ ਕੁੰਡਿਆਂ ਦੇ ਬਰਾਬਰ ਚਾਹੀਦੀ ਨਾ ਇੱਥੇ।
ਹਾਂ, ਕੁੰਡੇ ਦੇ ਬਰਾਬਰ ਕਰ ਦੇਣੀ, ਤਿੰਨ ਤਿੰਨ ਉਂਗਲ ਬਸ। ਹਾਂ, ਇੰਨੀ ਬਹੁਤ ਹੈ, ਆਇਆ ਨਾ ਲੋਟ ਆਇਆ ਨਾ ਫਿਰ।
ਇਹਦੇ ਥੱਲੇ ਡਾਊਨ ਚੱਲ ਜਾਣਾ।
ਹੋਰ ਕਦੋਂ ਆਉਂਦੇ ਭਈ ਹਲੇ?
ਭਈਏ ਦਾ ਬਾਕੀਆਂ ਦਾ ਆਈਆਂ ਵੀ ਹੁਣ ਭਈਏ ਦੇਖਦੇ ਆ, ਹੁਣ ਭਈਏ ਹਲੇ ਘੱਟ ਹੈ।
ਅੱਛਾ।
ਘੜੂਗੇ ਹੁਣ।
ਹਾਂ ਹਾਂ, ਵੱਡੇ ਵੀ ਪਰਸੋਂ ਨੂੰ ਕਹਿੰਦੇ ਆ, ਪਰਸੋਂ ਨੂੰ ਜਾਂ ਚੌਥੇ ਨੂੰ। ਚਲ ਵਧੀਆ, ਨਾਲੇ ਵਿਆਹ ਦੇਖ ਹੋ ਜਾਊਗਾ। ਹੂੰ।
ਭਈਏ ਹੁਣ ਤੈਨੂੰ ਮੈਂ ਪਹਿਲਾਂ ਟਾਈਮ ਵੀ ਹੌਲੀ ਘਰ ਲੱਗੂਗੇ, ਸਪੀਡ ਵਧਾਉਂਗੇ।
ਹਾਂ ਹਾਂ, ਜੈਲਾ ਤਾਂ ਲੈ ਗਿਆ ਅੱਜ।
ਭੀੜ ਚੱਲਦਾ ਹੁਣ ਮਿਲ ਤਾਂ।
ਮਿਲ ਚੱਲਦਾ, ਮੈਸੇਜ ਆਉਂਦੇ ਬਹੁਤ ਸਵੇਰ ਦੇ ਹੀ।
ਵੀ ਲਿਆਓ।
ਕਹਿੰਦੇ ਬਾਈ ਛੇਤੀ ਲਿਆਓ, ਟਰਾਲੀ ਨਹੀਂ ਹੈਗੀ ਮਿਲ 'ਚ ਕੋਈ।
ਉਹੀ ਗੱਲ ਆ, ਹੁਣ ਲੇਬਰ ਨਾਲ ਜਾਣਾ ਕਰਨਾ।
ਹਾਂ, ਕਹਿੰਦਾ ਜੇ ਕਿਸੇ ਦੀ ਭਰੀ ਖੜੀ ਐ ਪਰਚੀ, 100-200 ਨੰਬਰ ਪਿੱਛੇ ਆ ਹਲੇ, ਕਹਿੰਦਾ ਉਹ ਵੀ ਆ ਜਾਓ, ਕਹਿੰਦਾ ਮੈਂ ਕੱਢ ਕੇ ਦੇ ਦਿੰਦਾ ਏ। ਹਾਂ।
ਠੀਕ ਹੈ।
ਮਿੱਲ 'ਚ ਗੰਨਾ ਨਹੀਂ ਜਾ ਰਿਹਾ ਭਾਈ, ਹਲੇ ਲੇਬਰਾਂ ਵੀ ਨਹੀਂ ਹੈਗੀਆਂ ਲੋਕਾਂ ਕੋਲ।
ਲੇਬਰ ਆਈ ਨਹੀਂ, ਤੁਰੀ ਨਹੀਂ ਲੇਬਰ।
ਹਾਂ ਹਾਂ।
ਇਹ ਮਿੱਲ ਇਹਨਾਂ ਨੂੰ ਪਹਿਲਾਂ ਚਲਾਉਣਾ ਚਾਹੀਦਾ 10 ਦਿਨ ਹੋਰ।
ਹਾਂ।
ਤੇ ਬੰਦਾ ਉਸ ਹਿਸਾਬ ਨਾਲ ਪਹਿਲਾਂ ਆ ਜਾਂਦਾ, ਇਹ ਤਾਂ ਟਾਈਮ ਦਾ ਸਪੀਡ ਫੜ ਲਵੇ ਮਿੱਲ।
ਇਹ ਤਾਂ ਹੈ।
ਹੁਣ 10 ਦਿਨ ਦੀ ਸਪੀਡ ਫੜਨੀ ਨੂੰ ਲੜਾਉਣੀ ਜਦ ਨੂੰ ਬੰਦੇ ਆਉਣੇ।
ਚਲ ਵਧੀਆ, ਆਰਾਮ ਜਗ੍ਹਾ ਚਲਾਈ ਜਾਣ ਹਾਲੇ।
ਚੱਲ।
ਫਿਰ ਜਿੱਦਾਂ ਰਸ਼ ਪੈ ਗਿਆ ਇੱਕ ਵਾਰ, ਫਿਰ ਟੁੱਟਦਾ ਨਹੀਂ ਕਿ ਫਿਰ ਟਰਾਲੀਆਂ ਰੋਜ਼ ਆਈ ਜਾਂਦੀਆਂ। ਪਰ ਦਿਨ ਬਹੁਤ ਵਧੀਆ ਲੱਗਦੇ ਹਾਲੇ, ਧੁੱਪ ਦੇਖ ਲੈ ਕਿੰਨੀ ਕੰਡੇ ਵਾਲੀ ਐ ਨਾ ਸੱਜ ਸੱਜਰੇ।
ਸਾਲੀ ਪਾਸੇ ਬਹੁਤ ਚੱਲੀ ਹੈ।
ਹਾਂ, ਕੱਲ ਹਵਾ ਬਹੁਤ ਚੱਲੀ।
ਕੱਲ ਰੇ ਜੱਟੜ ਤੇ ਹੋਰ ਪਾਸੇ ਨੂੰ ਤੇ ਜਾਂਦਾ ਹੋਰ ਪਾਸੇ ਨੂੰ।
ਅੱਛਾ, ਫਿਰ ਗੇਰੇ ਗੇਰੇ ਸਾਰੇ ਮੈਂ ਜਬੀ ਜਬੀ ਗੇਰਿਆ।
ਸਭ ਕਾਸੇ ਨੂੰ ਸਿੱਟਾ ਕਰ।
ਅੱਛਾ।
ਸਭ ਕਾਸੇ ਨੂੰ ਸਿੱਟਿਆ।
ਠੀਕ ਠੀਕ ਹੈ। ਹਾਂ, ਵਧੀਆ ਜਿਹੜਾ ਕੰਮ ਹੋ ਜਾਵੇ। ਵਾਪਸ ਵੀ ਤਾਂ ਨਹੀਂ ਆਏ ਹਲੇ?
ਅਸੀਂ ਆਇਆ ਤਾਂ ਚਲੇ ਗਿਆ ਫੇਰ।
ਅੱਛਾ।
ਠੀਕ ਆ।
ਹਾਂ ਹਾਂ।
ਵਿਆਹ ਹੀ ਬਹੁਤ ਸਾਲੇ।
ਵਿਆਹ ਕਣੇ ਆ।
ਹੈਂ?
ਹਾਂ ਹਾਂ।
ਹਾਂ, ਮੈਂ ਕਹਿੰਦਾ ਇੱਧਰ ਨੂੰ ਵੱਜਦਾ ਫਿਰ ਮਾਰ ਕੇ।
ਵੱਜਦਾ ਹੁਣ, ਸ਼ਾਮ ਨੂੰ ਪਤਾ ਲੱਗਦਾ, ਮੂੰਹ ਨੇਰੇ ਜੇ। ਸਾਰੇ ਪਾਸੇ ਤੇ ਡੀਜਿਆਂ ਦੀਆਂ ਲਾਈਟਾਂ ਵੱਜਦੀਆਂ ਸਾਰੇ ਪਾਸੇ ਹੀ, ਇੰਨੇ ਪ੍ਰੋਗਰਾਮ ਹੁੰਦੇ ਆ।
ਵਿਆਹ ਬਹੁਤ ਹੈ।
ਹਾਂ ਹਾਂ।
ਆਹ ਇੱਥੇ ਥਾਈਂ ਹੈ ਸਿੱਧੀ ਜੋੜ ਮੇਲੇ ਤੇ ਪਹਿਲਾਂ ਪਹਿਲਾਂ ਸਾਰੇ ਖਤਮ ਹੋ ਜਾਂਦੇ।
ਹਾਂ ਹਾਂ।
ਹੈ ਕਿ ਨਹੀਂ?
ਇਹ ਤਾਂ ਹੈ।
2 ਮਹੀਨੇ ਦਾ ਕੋਈ ਕਰਦਾ ਨਹੀਂ ਨਾ ਹੈਗਾ। ਖੁਸ਼ੀ ਵਾਲਾ ਕੰਮ।
ਹਾਂ, ਬਸ ਅੱਜ ਸੰਗਰਾਂਦ ਤੱਕ ਹੀ ਬਸ।
ਪਹਿਲਾਂ ਪਹਿਲਾਂ ਸਾਰੇ ਹੋ ਜਾਣੇ। ਮੰਨ ਕੇ ਚੱਲ ਤੂੰ, ਅੱਜ ਕੈ ਤਰੀਕ ਹੋ ਗਈ?
ਅੱਜ 9 ਨਹੀਂ, 7 ਹੋ ਗਈ।
7 ਹੋ ਗਈ।
ਹਾਂ।
ਬਹੁਤ ਹੀ 25 ਕਿਸੇ ਨਿਬੜ ਲੈਣਾ ਕੰਮ ਸਾਰੇ।
25 ਤੱਕ ਵਿਆਹ ਦਾ?
ਹਾਂ।
ਨਹੀਂ ਨਹੀਂ ਨਹੀਂ, ਇਹ ਸੰਗਰਾਂਦ ਤੱਕ ਹੀ ਬਸ।
ਹਾਂ, ਪੋਹ ਦੀ।
ਹਾਂ, ਪੋਹ ਦੀ ਸੰਗਰਾਂਦ, ਪੋਹ ਤੱਕ ਬਸ।
ਹਾਂ, ਉਹਦੇ ਬਾਅਦ ਸਭਾ ਚੱਲ ਪੈਂਦੀ।
ਹਾਂ, ਉਹਦੇ ਬਾਅਦ ਸਭਾ ਇਹਨੇ ਫੇਰ ਨਹੀਂ ਅਗਲਾ ਕਰਦਾ ਪ੍ਰੋਗਰਾਮ। ਲਓ ਜੀ, ਪਏ ਸੰਨ ਸਾਰੇ ਜੇ ਖੜੇ ਕਰੇ ਪਏ ਆ। ਸਮਾਨ ਵੀ ਧੋਣੇ ਵਾਲਾ ਹੋਇਆ ਪਿਆ ਸਾਰਾ ਹੀ। ਮਾਸੀ ਵੀ ਵਿਚਾਰਾ ਉੱਧਰ ਰਲ ਜਿਆ ਬਾਈ, ਮੰਮੀ ਦਾਖਲ ਕਰਾਈ ਵੀ ਚੰਡੀਗੜ੍ਹ, ਉਹਦੇ ਕਰਕੇ ਫਿਰ ਉਹਦੇ ਆਏ ਤੇ ਫਿਰ ਧੋਂਗੇ ਸਮਾਨ ਸਮੂਨ ਹੈਗਾ ਜਿਹੜਾ, ਸਾਰੇ ਧੋ ਕੇ ਇੱਕ ਵਾਰ ਅੰਦਰ ਲਾ ਦੇਣਾ। ਅੰਦਰ ਮਾਸੜ ਵੀ ਬੈਠਾ ਏ, ਉਹ ਬੈਠਾ ਧੁੱਪ ਸੇਕਦਾ ਇਹ ਵੀ।
ਚਲੋ ਹੁਣ ਲਾਈਟ ਆ ਜਾਵੇ, ਲਾਈਟ ਆਏ ਤੇ ਫਿਰ ਮੋਟਰ ਦੱਬਣੀ ਹੈ। ਤੇ ਜਵੀ ਨੂੰ ਆਇਆ ਵੀ ਖੁੱਲਾ ਪਈ ਜਾਊਗਾ। ਟਰਾਲੀ ਫਸ ਗਈ ਸੀ ਰਾਤ, ਟਾਇਰ ਦੇ ਥੱਲੇ ਗਿਰ ਗਿਆ ਇੱਧਰ, ਆ ਦਬ ਗਈ। ਤੇ ਹੁਣ ਦੇਖਦੇ ਆ ਇੱਧਰ ਪਿੱਛੇ ਬੂਟਾ ਵੀ ਹੈ। ਹੁਣ ਦੂਏ ਪਾਸੇ ਵੀ ਟੋਆ ਪੱਟਿਆ ਥੋੜਾ ਟਾਇਰ ਥੱਲੇ, ਆਹ ਟੋਆ ਪੱਟ ਲਿਆ ਇੱਧਰਲੇ ਪਾਸੇ ਵੀ ਥੋੜਾ ਟਾਇਰ ਹੋ ਜਾਊਗਾ। ਦੇਖਦੇ ਆ ਹੁਣ ਕਿਵੇਂ ਆ। ਥੋੜਾ ਖੰਭੇ ਕਰਕੇ ਡਿੱਕਾ ਤਾ। ਦੋਏ ਪਾ ਲਓ, ਤੜਾ ਹੈਗੀ ਖਾਸੀ ਮੂਹਰੇ। ਪੱਟ ਲਈ, ਪੱਟ ਲਈ, ਪੱਟ ਲਈ। ਚੱਲ, ਚੱਲ, ਚੱਲ। ਲੈ ਗਿਆ, ਲੈ ਗਿਆ। ਗਿਆ, ਗਿਆ। ਚੱਲ, ਚੱਲ, ਚੱਲ। ਲਓ ਜੀ। ਪਰੇ ਦੇਖੀ ਹੁਣ ਪਰੇ।
4x4 ਦਾ ਫਰਕ ਤਾਂ ਭਾਈ ਪੈਂਦਾ।
ਹਾਂ।
ਪੈਂਦਾ ਬਾਈ, ਪੈਂਦਾ ਫਰਕ।
ਹੈਗਾ ਬਾਈ ਫਰਕ 4x4 ਦਾ।
ਬਹੁਤ ਫਰਕ ਆ।
ਭੈਣ ਚੋਦ।
ਰਾਤ ਦੋ ਨੇ ਨਹੀਂ ਕੱਢੀ।
ਦੇਖਦਾ।
ਰਾਤ ਦੋ ਨੇ ਨਹੀਂ ਕੱਢੀ ਤੇਰਾ ਰਾਤ।
ਬਹੁਤ ਫਰਕ ਆ 4x4 ਦਾ। ਉੱਥੇ ਵੀ ਗੁਰਨਾਮ ਦੀ ਟਰਾਲੀ ਫਸੀ।
ਹਾਂ।
4x4 ਦਾ ਹੀ ਫਰਕ।
ਨਾਲੇ ਨਾਲੇ ਭਾਈ
ਲੈ ਗਿਆ ਪੱਟ ਕੇ। ਹੁਣ ਫਾਹਾ ਵੱਢਣਾ ਪੈਣਾ।
ਹੈ ਫੌਜੀ, ਅਜੇ ਮੈਂ ਕਹਿੰਦਾ ਵੀ ਜਿਹੜੇ ਮਿੱਟੀ ਗੇਰਤੀ ਵੀ ਗਲਤ ਗੇਰਤੀ ਮੂਹਰੇ।
ਅਸੀਂ ਤਾਂ ਸਿੱਟੀ ਤੀ ਵੀ ਟੇਢੀ ਨਾ ਹੋਵੇ।
ਵਧੀਆ ਹੋ ਗਿਆ ਉਹ।
ਬਾਈ, ਇਹ ਨਹੀਂ ਹੁਣ ਫਾਹਾ ਵੱਢਣਾ ਪੈਣਾ।
ਨਹੀਂ, 4x4 ਦਾ ਬਹੁਤ
ਇਹਦਾ ਲਿਆਉਣਾ ਪੈਣਾ ਇਹਦਾ ਹੁਣ।
ਅੱਛਾ।
ਨਹੀਂ, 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 ਇਹਦਾ ਲਿਆਉਣਾ ਪੈਣਾ ਬਾਈ।
ਬਦਲਣਾ ਪੈਣਾ।
ਇਹਦਾ ਬਦਲਣਾ ਪੈਣਾ।
ਇਹ ਤਾਂ ਹੈ।
ਕਰੋ ਦੀ ਅਸੀਂ ਫਾਹਾ ਪੈਣਾ ਨੂੰ।
ਲਓ ਜੀ।
ਉਹਨੂੰ ਕਹਿਣਾ ਪੈ ਜਾ ਬਾਈ, ਦੂਆ ਦਵਾ ਸਾਨੂੰ ਤਾਂ।
ਵਧੀਆ ਹੋ ਗਿਆ। ਅੱਛਾ, ਫੇਰ ਖੰਭੇ ਕਾ ਵੀ ਲੱਗਣੀ ਜੇ ਮਿੱਟੀ ਨਾ ਗੇਰੀ ਵੀ ਹੁੰਦੀ।
ਆਹੀ ਕਰਿਆ ਨਾ ਪਹਿਲਾਂ ਇੱਧਰ।
ਖੰਭਾ ਵੀ ਨਾਲ ਗਿਰਨਾ ਤਾਂ।
ਹਾਂ, ਫੇਰ ਖੰਭੇ ਕਾ ਵੀ ਲੱਗਣੀ ਤੀ। ਫੌਜੀ ਹੋਰ ਹੈ, ਜਿਹੜਾ ਰਾਤ ਦਾ ਕੰਮ ਰਾਤ ਦਾ ਹੀ ਹੈ।
ਬਾਈ, ਬਹੁਤ ਔਖਾ ਹੁੰਦਾ।
ਦਿਨ ਦਾ ਕੰਮ ਦਿਨ ਦਾ ਹੀ ਹੈ।
ਯਾਰ, ਗੱਲ ਪਤਾ ਕਿ
ਖੜਾ ਕੇ ਆਪਾਂ ਕਿਹਾ ਵੀ ਨਹੀਂ।
ਹਾਂਜੀ, ਹਾਂ।
ਰਾਤ ਟੱਕਰਾਂ ਮਾਰ ਕੇ ਹਾਂ ਹਾਂ, ਲੈ ਚੱਲ, ਉੱਥੇ ਹੀ ਖੋਲ ਦੂੰਗੇ ਬਸ।
ਹੈ ਵੀ ਸਰਬਜੀਤ, ਹੈਗਾ ਭਾਈ, ਹੈਗਾ ਜ਼ੋਰ, ਹੈਗਾ ਜ਼ੋਰ। ਹਾਂ, ਹੁਣ ਦਵਾਉਂਗੇ ਫੌਜ।
ਯਾਰ ਗੱਲ ਸੁਣ, ਕੱਲ ਦੂਏ ਨੇ ਟਰੈਕਟਰਾਂ ਨੇ ਕੱਢਿਆ, ਦੋ ਨੇ।
ਉਹ ਫਿਰ ਬੰਦੇ ਦਾ ਵੀ ਫਰਕ ਆ, ਇਹ ਬੰਦਾ ਵੀ 4x4 ਆ ਨਾ।
ਹਾਂ, ਇਹ ਵੀ ਹੈ।
ਮੇਰੇ ਨਾਲ ਤੇ ਬੰਦਾ ਵੀ ਡਬਲ ਆ।
ਹਾਂ ਜੀ, ਹਾਂ।
ਇਹ ਚੀਜ਼ ਦਾ ਹੀ ਫਰਕ ਆ।
ਉਹਦਾ ਜੇ ਸਾਡੇ ਵਰਗੇ ਪਹਿਲਾਂ ਹੀ ਡਰ ਜਾਂਦੇ ਆ,
ਹਾਂ, ਜਾਂ ਮੂੰਹ ਚੱਕ ਲਿਆ, ਕਲੱਚ ਦੱਬ ਲਿਆ, ਬਸ ਹੋ ਗਿਆ ਕੰਮ। ਹੁਣ ਤੈਨੂੰ ਹੌਸਲਾ ਦਈਏ, ਚੱਲਣ ਦੇ ਜਾਂ।
ਹਾਂਜੀ, ਹਾਂ।
ਇੱਕ ਵਾਰ ਪੱਟ ਲਿਆ ਉਹਨੇ ਬਸ।
ਨਾ, ਉਹ ਤਾਂ ਆਪਾਂ ਨੂੰ ਦੇਖੀ ਟਰਾਲੀ ਵੀ ਹੌਲੀ ਹੌਲੀ ਚੜ੍ਹਦੀ ਵੀ ਚੜ੍ਹਦੀ ਆ ਮਿੱਟੀ ਪਰ, ਬਸ ਚੜ੍ਹਦੀ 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 ਚੜ੍ਹੀ ਆਈ ਬਸ।
ਬਹੁਤ ਫਰਕ ਆ ਟਰੈਕਟਰ ਦਾ ਯਾਰ।
ਹਾਂਜੀ, ਹਾਂ।
ਇਹ ਨਹੀਂ ਮਜ਼ਾਕ ਨਹੀਂ ਕਰਦੇ, ਸੱਚੀ ਗੱਲ ਆ।
ਪਤਾ ਕਿਆ ਗੱਲ ਆ ਜੀ, ਇਹ ਹਾਈ ਚ ਲੋ ਚ ਜਾ ਕੇ ਟਰੈਕਟਰ ਦਾ ਗੇੜਾ ਬਰਾਬਰ
ਮੈਂ ਪਹਿਲਾਂ ਹੀ ਕਹਿ ਦਿੱਤਾ ਤਾ, ਮਹਾਂ ਵੀ ਦੂਏ ਚਾਹੇ ਦੋ ਦੀ ਬਜਾਏ ਤਿੰਨ ਪਾ ਲਓ ਉਹਨਾਂ ਨੇ।
ਪਹਿਲਾਂ ਇਹ ਕਹਿੰਦਾ ਮਸ਼ੀਨ ਨਾਲ ਲੈ ਕੇ ਚੱਲਦੇ ਆ।
ਟੇਢੀ ਹੋਣ ਦਾ ਡਰ ਤਾਂ, ਜੇ ਦੂਆਂ ਦਾ ਝੂਟਾ ਮਰਾਉਂਦੇ ਆਪਾਂ ਟੇਢੀ ਹੋ ਜਾਣੀ।
ਮੋੜ ਹੈ ਨਾ।
ਹਾਂ, ਫਿਰ ਤੇ ਬਾਬਾ ਖੜਾ, ਮੈਂ ਕਿਹਾ ਚੱਲ ਬਾਬੇ ਵਾਲੇ ਲੈ ਚੱਲਦੇ ਆ।
ਦੂਏ ਟਰੈਕਟਰਾਂ ਦਾ ਨਾ ਟੇਢੀ ਹੋਣ ਦਾ ਵੀ ਡਰ ਤਾਂ।
ਹਾਂਜੀ, ਹਾਂ।
ਝੂਟੇ ਮਰਾਉਣੇ ਅੱਗੇ ਪਿੱਛੇ ਟੇਢੀ ਹੋ ਜਾਣਾ।
ਹੁੰਦੇ। ਹੁਣ ਇੱਕ ਵਾਰ ਪਿੱਛੇ ਹੋਰ ਜਾਂਦੀ, ਉਹਨੇ ਹੋਰ ਦੱਬਣਾ ਪਿੱਛੇ ਨੂੰ।
ਹਾਲੇ ਹੋਰ ਇੱਕ ਫਰਕ ਤਾਂ, ਇਹੀ ਦੋ ਬੰਦੇ ਬੈਠੇ ਹੁੰਦੇ ਮੂਹਰੇ, ਟਰੈਕਟਰ ਆਰਾਮ ਨਾਲ ਤਾਂ ਹੁਣ ਕੀ ਕੋਈ ਮੂਹਰੇ।
ਹਾਂ, ਮੂਹਰੇ ਵਜਨ ਘੱਟ ਹੈ ਨਾ।
ਮੂਹਰੇ ਹੁਣ ਖਾਲੀ ਦਾ ਉੱਪਰ ਤਾਂ ਚੱਕੋ।
ਹਾਂ ਜੀ, ਹਾਂ, ਵੇਟ ਨਹੀਂ ਨਾ ਹੈਗਾ ਮੂਹਰੇ।
ਹਾਂ, ਚਲੋ ਠੀਕ ਹੈ ਜੀ।
ਉੱਥੇ ਸਿਰੇ ਹੀ ਲੈ ਜੀ ਨਾ ਘਰ।
ਹਾਂ ਹਾਂ, ਘਰੇ ਖੋਲ ਦੇਣਾ ਉੱਥੇ ਹੀ।
ਆ ਲੈ ਫੜ ਬਾਈ, ਚੱਲ।
ਉੱਥੇ ਹੀ ਖੋਲ ਦੇਣਾ। ਬਹੁਤ ਵਧੀਆ ਹੋ ਗਿਆ।
ਨਾ ਨਾ, ਵਧੀਆ।
ਹੋਰ ਯਾਰ, ਨਹੀਂ ਤਾਂ ਛਿੜ ਗਿਆ ਤਾਂ ਜੱਬ ਭੈਣ ਚ।
ਹੈਗਾ ਭਾਈ ਬੰਦਾ ਕਾ ਗਾਣੇ ਉਹਦੇ, ਬੰਦਾ ਵੀ 4x4 ਹੈ, ਬੰਦਾ ਵੀ 4x4 ਹੈ।
ਨਾ ਨਾ, ਚੱਲ ਤੂੰ ਬਣ ਜਾ 4x4।
ਨਹੀਂ ਨਹੀਂ, ਚਲਾ ਚਲਾ ਤੂੰ ਹੀ।
ਚੱਲ।
ਚੱਲ ਚੱਲ ਆ। ਲਓ ਜੀ, ਕੱਟ ਲਿਆਂਦਾ। ਗੰਨਾ ਵੀ ਥੋੜਾ ਜਿਹਾ ਇੱਕ ਪਾਸੇ ਨੂੰ ਜ਼ਿਆਦਾ। ਚਲੋ, ਇੰਨਾ ਕੁ ਤਾਂ ਭਈ ਉਹ ਕਰੇ ਦਿੰਦੇ ਆ। ਬਾਕੀ ਧੜਾ 100 ਵਾਲਾ ਹੀ ਹੈ। ਹੋਇਆ ਨਾ ਗੰਨਾ 100 ਤੋਂ ਉੱਪਰ ਹੈਗਾ। ਚੱਲ ਚੱਲ।
ਨਵੀਂ ਤਕਨੀਕ ਦਾ, ਨਵੀਂ ਤਕਨੀਕ ਦਾ ਫਰਕ ਤਾਂ ਹੈਗਾ ਹੀ।
ਇਹ ਕਰਦਾ ਜਾ ਕੇ ਧੀਰੇ ਨੂੰ ਪਾਉਣਾ, ਐ ਨਹੀਂ ਗੱਲ ਬਣਨੀ।